ਭਰਾਵਾਂ ਨੂੰ ਹੱਥ ਜੋੜ ਕੇ ਬਹੁਤ ਬਹੁਤ ਪਿਆਰ ਤੇ ਸਤਿਕਾਰ ਦੇਣ ਲਈ ਧੰਨਵਾਦ ਹੈ ਜੀ। ਆਪਣੇ ਕੋਲੇ ਹੁਣ ਨਵਾਂ ਸਟਾਕ ਆਇਆ ਜੀ। ਅੱਜ ਡੇਟ ਹੈਗੀ ਹੈ ਜੀ 4/5, 4/6, ਸੌਰੀ, 2025, 4/6/2025 ਡੇਟ ਹੈ ਜੀ। ਤੇ ਨਵਾਂ ਸਟਾਕ ਆਪਣੇ ਕੋਲ ਟਰੈਕਟਰਾਂ ਦਾ ਕਾਫੀ ਆ ਚੁੱਕਿਆ ਹੈ ਤੇ ਨਾਲ ਦੀ ਨਾਲ ਤਿਆਰ ਹੋਏ ਤੇ ਲੱਗ ਰਹੇ ਆ। ਤੇ ਹੁਣ ਪਹਿਲੇ ਨੰਬਰ ਤੇ ਆਇਆ ਜੀ 6055। 6055 2017 ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, 2017। ਟਾਇਰ ਪਿਛਲੇ 17 ਵਾਲੇ ਪਾਏ ਵੇ BKT ਦੇ ਜੀ, ਅਗਲੇ ਟਾਇਰ ਵੀ ਵੱਡੇ ਪਾਏ ਵੇ 9 16 ਦੇ ਜੀ। ਜਮਾਂ ਨਵਾਂ ਟਰੈਕਟਰ ਹੈ ਜੀ ਬਿਲਕੁਲ। ਛਤਰੀ, ਫਾਈਬਰ ਦੀ ਡੈਕ ਡੁੱਕ ਸਭ ਕੁਝ ਇਦਾਂ ਹੀ ਮਿਲੂਗਾ ਜੀ। ਨਵਾਂ ਨੁੱਕ ਟਰੈਕਟਰ ਹੈ ਜੀ। ਇਹ ਟਰੈਕਟਰ ਦਾ ਰੇਟ ਹੈਗਾ ਜੀ 5 ਲੱਖ ਤੇ ਨੈਟ ਫਿੱਟ 65,000 ਦਾ। ਮੇਰੇ ਵੀਰ ਜਿਹੜੇ ਲੈਣ ਵਾਲੇ, ਇਹ ਬੇਨਤੀ ਹੈ ਵੀ ਲੈਣ ਵਾਲੇ ਬੰਦੇ ਹੀ ਫੋਨ ਕਰਿਆ ਕਰਨ ਵੀਰ ਬਣ ਕੇ, ਵੀ ਸਵਾਦ ਨਾ ਲਿਆ ਕਰੋ। ਸਾਨੂੰ ਅੱਗੇ ਬਹੁਤ ਕਾਲਾਂ ਆਉਂਦੀਆਂ, ਉਸ ਕਰਕੇ ਵੀ ਸਾਨੂੰ ਮਤਲਬ ਨਹੀਂ, ਜਿਹਨੇ ਬੰਦੇ ਨੇ ਲੈਣਾ ਹੈ, ਉਹੀ ਬੰਦਾ ਪੁੱਛੇ ਜੀ। ਇਹ ਜਮਾਂ ਨਵਾਂ ਨਕੋਰ ਟਰੈਕਟਰ ਹੈ, ਦਿਖਾ ਦੇ ਸਾਰਾ, ਕਿਤੋਂ ਰੰਗ ਪੇਂਟ ਨਹੀਂ, ਸਾਰਾ ਜੈਨੂਅਨ ਟਰੈਕਟਰ ਹੈ ਜੀ, ਬਿਲਕੁਲ ਨਵਾਂ ਨਕੋਰ। 2017 ਮਾਡਲ ਹੈ ਜੀ। 17 ਵਾਲੇ ਟਾਇਰ ਹੀ ਇਕੱਲੇ ਮਗਰਲੇ 70-75 ਹਜ਼ਾਰ ਦੀ ਜੋੜੀ ਹੈ, ਅਗਲੇ ਟਾਇਰ ਵੀ ਵੱਡੇ ਪਾਏ ਵੇ 9 16 ਦੇ। ਵਿਖਾ ਦੇ ਇੱਥੋਂ ਪੁੱਤ। ਜਮਾਂ ਨਵਾਂ ਟਰੈਕਟਰ ਹੈ ਜੀ। ਲੋਨ ਫਾਈਨੈਂਸ ਦੀ ਆਪਣੇ ਕੋਲੇ ਹੈਗੀ ਹੈ ਸੁਵਿਧਾ ਜੀ, ਜਿਹੜਾ ਵੀ ਬੰਦੇ ਨੇ ਲੋਨ ਕਰਾਉਣਾ ਹੈ, ਹੋ ਜਾਊਗਾ ਜੀ, ਕੋਈ ਦਿੱਕਤ ਨਹੀਂ। ਸਿਬਲ ਬੰਦਿਆਂ ਦਾ ਸਹੀ ਹੋਣਾ ਚਾਹੀਦਾ। ਤੇ ਆਣ ਕੇ ਟਰੈਕਟਰ ਵੇਖ ਕੇ ਫੋਟੋ ਦੀ ਕਿਰਪਾਲਤਾ ਨਾ ਕਰੋ ਮੇਰਾ ਵੀਰ। ਟਰੈਕਟਰ ਚੰਗੀ ਤਰ੍ਹਾਂ ਸਾਰਾ ਵਿਖਾ ਦੇ। ਅੱਗੇ ਆ ਗਿਆ ਜੀ 855 2019 ਮਾਡਲ। 2019 ਮਾਡਲ ਹੈ, 14 ਦੇ ਟਾਇਰਾਂ 'ਚ, IPTO ਦਾ ਟੌਪ ਵਾਲਾ ਮਾਡਲ ਹੈ ਜੀ। 90 ਪੈਸੇ ਵਾਂਗੂ ਟਾਇਰ ਹੈ ਟਰੈਕਟਰ ਦੇ ਤੇ 90 ਪੈਸੇ ਕੰਡੀਸ਼ਨ ਦਾ, 1700-1800 ਘੰਟਾ ਚੱਲਿਆ ਹੋਇਆ ਜੈਨੂਅਨ ਟਰੈਕਟਰ ਹੈ ਜੀ। ਬਿਲਕੁਲ ਨਵਾਂ ਨਕੋਰ ਟਰੈਕਟਰ ਹੈ ਜੀ। ਵਾਹ ਕੇ ਇੰਜਨ ਗੇਅਰ ਦੀ ਮੇਰੀ ਗਾਰੰਟੀ ਹੁੰਦੀ ਹੈ, ਫੇਰ ਵੀ ਗਾਰੰਟੀ ਹੈ ਜੀ, ਵਾਹ ਕੇ ਤਸੱਲੀ ਕਰਕੇ ਬੰਦਾ ਲੈ ਜੇ, ਕੋਈ ਦਿੱਕਤ ਨਹੀਂ। ਲੋਨ ਫਾਈਨੈਂਸ ਦੀ ਸੁਵਿਧਾ ਉਪਲਬਧ ਹੈ, ਹੋ ਜਾਊਗਾ ਜੀ। ਮੋਬਾਈਲ ਨੰਬਰ ਆਪਣਾ 9855379048, ਪਿੰਡ ਕੋਟਲੀ ਸੰਘਰ, ਤਹਿਸੀਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ। ਅੱਗੇ ਆ ਜਾ ਪੁੱਤ। ਅੱਗੇ ਹੈਗਾ ਜੀ 855 2000, ਇਹਦਾ ਰੇਟ ਪੁੱਤ ਹੈਗਾ 19 ਮਾਡਲ ਦਾ 6 ਲੱਖ ਰੁਪਈਆ। 6 ਲੱਖ ਹੈ ਜੀ, ਹਲਕਾ ਫੁਲਕਾ ਮਾਣ ਤਾਣ ਹੋ ਜਾਊਗਾ। ਇਹ ਦੱਸ ਦਈਏ ਭਰਾਵਾਂ ਨੂੰ ਵੀ ਜ਼ਿਆਦਾ ਫਰਕ ਨਹੀਂ ਹੁੰਦਾ ਸਾਡੇ ਰੇਟਾਂ 'ਚ। 6 ਲੱਖ ਰੁਪਈਏ ਦਾ ਨਵਾਂ ਨਕੋਰ ਟਰੈਕਟਰ ਹੈ ਜੀ, ਬਾਕੀ ਮਾਣ ਤਾਣ ਮਾੜਾ ਮੋਟਾ ਹੋ ਜਾਊਗਾ। ਸਾਰਾ ਵਿਖਾ ਦੇ ਚੰਗੀ ਤਰ੍ਹਾਂ ਬਾਈਆਂ ਨੂੰ। ਅੱਗੇ ਆ ਗਿਆ ਜੀ 2020 ਮਾਡਲ। 2020 ਮਾਡਲ ਹੈ, ਧੱਕੇ ਵਾਲਾ ਬੰਪਰ ਲੱਗਿਆ, ਫਾਈਬਰ ਦੀ ਛਤਰੀ ਲੱਗੀ ਹੈ, ਜਮਾਂ ਨਵਾਂ ਨਕੋਰ ਟਰੈਕਟਰ ਹੈ ਜੀ। 1500 ਘੰਟਾ ਚੱਲਿਆ, 1500 ਘੰਟਾ ਚੱਲਿਆ, 90 ਪੈਸੇ ਵਾਂਗੂ ਟਾਇਰ ਆ, ਅਗਲੇ ਟਾਇਰ ਇਹਦੇ ਵੀ ਵੱਡੇ ਪਾਏ ਨੇ 9 16 ਦੇ, ਪਿਛਲੇ ਟਾਇਰ ਅਪੋਲੋ ਦੇ ਆ, 90 ਪੈਸੇ ਵਾਂਗੂ। ਜਮਾਂ ਨਵਾਂ ਨਕੋਰ ਟਰੈਕਟਰ ਹੈ ਜੀ ਬਿਲਕੁਲ, ਜਿਹਨੂੰ ਕਹਿੰਦੇ ਹੁੰਦੇ 20 ਮਾਡਲ, ਟੌਪ ਵਾਲਾ ਮਾਡਲ, 16 ਦੇ ਟਾਇਰਾਂ ਵਾਲਾ ਜੀ ਇਹ। 16 ਦੇ ਟਾਇਰਾਂ 'ਚ ਮੇਰੇ ਭਰਾ ਕਈ ਡਿਮਾਂਡ ਕਰਦੇ ਕਿ 14 'ਚ ਕਰਦੇ ਆ, ਇਹ 16 ਦੇ ਟਾਇਰਾਂ ਵਾਲਾ ਨਵਾਂ ਨਕੋਰ ਟਰੈਕਟਰ ਹੈ ਜੀ। ਲੈਣ ਦੇਣ ਵਾਲਾ ਰੇਟ ਹੀ ਹੈ, ਫਾਲਤੂ ਨਹੀਂ ਗਾ, ਸਿਰਫ 6.5 ਲੱਖ ਰੁਪਏ ਦਾ ਟਰੈਕਟਰ ਹੈ ਜੀ। 6.5 ਲੱਖ ਦਾ 20 ਮਾਡਲ, ਜਮਾਂ ਨਵਾਂ ਨਕੋਰ, ਸਾਰਾ ਸਮਾਨ ਲੱਗਿਆ ਹੋਇਆ। ਲੋਨ ਦੀ ਸੁਵਿਧਾ ਉਪਲਬਧ ਹੈ, ਹੋ ਜਾਊਗਾ। ਬਿਲਕੁਲ ਨਵਾਂ ਟਰੈਕਟਰ ਹੈ ਜੀ। ਅੱਗੇ ਆ ਜਾਓ।
ਅੱਗੇ 744 ਪਰ 744 ਅੱਗੇ ਆ ਗਿਆ ਜੀ, 2017 ਦੇ ਮਾਰਕੇ, 18 ਦੀ ਕਾਪੀ ਹੈ। ਇਹ ਵੀ ਟਰੈਕਟਰ ਇੱਕ ਨੰਬਰ ਹੈ, ਬ੍ਰਾਂਡ ਨਿਊ ਹੈ। ਅਗਲੇ ਟਾਇਰ ਇਹਦੇ ਵੀ ਵੱਡੇ ਪਾਏ ਹੋਏ ਆ 9 16 ਵਾਲੇ, ਪਿਛਲੇ ਟਾਇਰ BKT ਦੀ 80 ਪੈਸੇ ਆ, ਸੌਰੀ, ਸੀਏਟ ਆਸ਼ੂਮਾਨ ਦੇ 80 ਪੈਸੇ ਆ। ਜਮਾਂ ਨਵਾਂ ਨਕੋਰ ਟਰੈਕਟਰ ਹੈ। ਇੰਜਨ ਗੇਅਰ ਦੀ ਆਪਾਂ ਹੁਣ ਵੀ ਦੱਸ ਦਿੰਦੇ ਹਾਂ, ਸਾਡੇ ਟਰੈਕਟਰਾਂ ਦੀ ਸਾਰਿਆਂ ਦੀ ਫੁੱਲ ਗਾਰੰਟੀ ਹੁੰਦੀ ਹੈ। ਇੰਜਨ ਗੇਅਰ ਦੀ ਵਾਹ ਕੇ ਤਸੱਲੀ ਕਰਕੇ ਲੈ ਜਾਓ, ਫਿਰ ਵੀ ਜ਼ਿੰਮੇਵਾਰੀ ਹੈ। ਸਾਫ ਸੁਥਰਾ ਜੈਨੂਅਨ ਟਰੈਕਟਰ ਹੈ ਜੀ। 2018 ਦੀ ਕਾਪੀ ਹੈ, 2017 ਦੇ ਮਾਰਕੇ ਹੈ। ਇਹ ਇੱਕੋ ਹੀ ਰੇਟ ਹੈ ਜੀ, 4,85,000 ਰੁਪਏ ਦਾ ਜੀ। 4,85,000 ਦਾ ਟਰੈਕਟਰ ਹੈ ਜੀ, ਜਮਾਂ ਨਵਾਂ ਨਕੋਰ ਟਰੈਕਟਰ ਹੈ ਜੀ। ਅੱਗੇ ਆ ਗਿਆ 3630, 2017 ਮਾਡਲ। 2017 ਮਾਡਲ ਹੈ ਜੀ। ਟਾਇਰ ਇਹਦੇ 90 ਪੈਸੇ ਆ ਮਗਰਲੇ, ਅਗਲੇ 60 65 ਪੈਸੇ ਆ। ਫਾਈਬਰ ਛਤਰੀ ਲੱਗੀ, ਡੈਕ ਡੁੱਕ ਲੱਗਿਆ ਹੋਇਆ, ਜਮਾਂ ਨਵਾਂ ਟਰੈਕਟਰ, ਪਲੱਸ UG gear ਦੇ ਵਿੱਚ। 55 HP ਵਾਲਾ ਜੀ ਇਹ, ਪਲੱਸ ਹੈ UG gear ਦੇ ਵਿੱਚ। ਜਮਾਂ ਨਵਾਂ ਨਕੋਰ ਟਰੈਕਟਰ ਹੈ, ਬਿਲਕੁਲ ਇੱਕ ਨੰਬਰ ਟਰੈਕਟਰ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਵਾਹ ਕੇ ਤਸੱਲੀ ਕਰਕੇ ਲੈ ਜਾਓ। ਸਾਰਾ ਅੱਗੋਂ ਪਿੱਛੋਂ ਵਿਖਾ ਦੇ ਪੁੱਤ। ਇਹਦਾ ਰੇਟ ਹੈਗਾ ਜੀ ਲੈਣ ਦੇਣ ਵਾਲਾ 5,65,000 ਦੇ। ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਹੈ, UG gear ਵਾਲਾ। ਐਡੀਸ਼ਨ ਹੀ ਹੁੰਦਾ ਜੀ ਇਹ ਬਣਿਆ ਤਣਿਆ। ਐਡੀਸ਼ਨ ਤੇ ਇਹ 'ਚ ਕੋਈ ਫਰਕ ਨਹੀਂ, ਉਹੀ ਇੰਜਨ ਆ, ਉਹੀ ਸੇਮ ਆ ਸਾਰਾ, ਉਹੀ ਗੇਅਰ ਹੈ ਜੀ ਸਾਰਾ ਕੁਝ। ਧੰਨਵਾਦ।